ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8876210778 ਜੀ। ਅੱਜ ਦੀ ਵੀਡੀਓ ਪਿੰਡ ਸੁੱਖੇ ਵਾਲਾ ਜੀ, ਤਹਿਸੀਲ ਜੀਰਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਫਿਰੋਜ਼ਪੁਰ। ਅੱਜ ਦੀ ਵੀਡੀਓ 'ਚ 8 ਨਗ ਆ ਜੀ, ਜਿਨ੍ਹਾਂ ਚੋਂ 7 ਗੱਭਣ ਹੋਣਗੇ ਤੇ ਇੱਕ ਤੋਕੜ ਆ। ਡਿਟੇਲ ਤੁਹਾਨੂੰ ਬਾਈ ਤੋਂ ਲੈ ਕੇ ਦਿੰਨੇ ਆ, ਤਸੱਲੀ ਪਰਖ ਤੁਸੀਂ ਕਰਨੀ ਆ ਜੀ। ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹਿਣਾ ਜੀ। ਬਾਕੀ ਇੱਕ ਤੋਂ ਇੱਕ ਤੋਹਫਾ ਹੀ ਆ ਜੀ। ਮੁੱਲ ਰੇਟ ਜਮਾ ਛੋਟੇ ਛੋਟੇ ਰਹਿਣ ਵਾਲੇ ਆ। ਜਾਣਕਾਰੀ ਬਾਈ ਤੋਂ ਲੈਣੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਵੀਰੇ ਗੋਰਾ ਗਿੱਲ, ਪਿੰਡ ਆਪਣਾ ਸੁੱਖੇ ਵਾਲਾ ਵੀਰੇ, ਜੀਰੇ ਸ਼ਹਿਰ ਤੋਂ 5 ਕਿਲੋਮੀਟਰ ਵਾਟਾ ਜੀ ਤੇ ਮੋਗੇ ਤੋਂ 20 ਕਿਲੋਮੀਟਰ ਵਾਟਾ ਜੀ।
ਮੋਬਾਈਲ ਨੰਬਰ ਜੀ?
9781230900 ਜੀ।
ਠੀਕ ਹੈ ਵੀਰੇ।
ਹਾਂਜੀ।
ਅੱਜ ਨਗ 8 ਆ ਜੀ ਟੋਟਲ?
8 ਵੈੜਾਂ ਵੀਰੇ ਟੋਟਲ ਆ, ਇੱਕ ਤੋਕੜ ਵੱਛੀ ਆਪਣੇ ਕੋਲੇ ਤੇ 7 ਗੱਭਣਾਂ ਸੂਣ ਵਾਲੀਆਂ ਵੈੜਾਂ ਵੀਰੇ।
ਠੀਕ ਹੈ ਵੀਰੇ।
ਹਾਂਜੀ।
ਕਿੱਧਰੋਂ ਸ਼ੁਰੂ ਕਰਗੇ ਬਾਈ?
ਇਧਰੋਂ ਹੀ ਕਰ ਦਿੰਨੇ ਆ ਜੀ।
ਠੀਕ ਹੈ ਜੀ।
ਹਾਂਜੀ।
ਸੂਆ ਕਿੰਨਾ ਮੈਂ ਵੀਰੇ?
ਇਹ ਵੈੜ ਨੇ ਵੀਰੇ ਦੂਜੇ ਸੂਏ ਸੂਣਾ ਵਾ ਤੇ ਅਜੇ ਮੰਨ ਕੇ ਚੱਲੋ 10 ਦਿਨ ਦੇ ਕਰੀਬ ਲਊਗੀ ਇਹ।
ਠੀਕ ਹੈ ਜੀ। ਡੇਟ ਮੁਤਾਬਕ।
ਫਾਰਮ ਚੋਂ ਵੱਛੀ ਲਈ ਹੋਈ ਹੈ, ਜੇ ਸ਼ਹਿਦ ਆਉਂਦਾ ਸੰਘਣਾ ਥਣਾਂ ਦੇ ਵਿੱਚੋਂ।
ਠੀਕ ਹੈ ਜੀ।
ਜਿਹੜਾ ਮਾਲਕਾਂ ਦੀ ਰਿਪੋਰਟ ਆ ਵੀਰੇ 18 ਤੋਂ 19 ਕਿਲੋ ਪਹਿਲੇ ਸੂਏ ਦੀ।
ਠੀਕ ਹੈ ਵੀਰੇ।
ਬਾਕੀ ਚਲੋ ਕੋਈ ਵੀ ਵੈੜ ਅਗਲਾ ਆਪਦੀ ਸਮਝ ਨਾਲ ਲਵੇ, ਮੈਂ ਕਿੰਨਾ ਚੋ ਸਕਦਾ ਹਨਾ।
ਠੀਕ ਹੈ ਜੀ।
ਹਾਂਜੀ, ਬਹੁਤ ਨਰੋਈ ਵੈੜ ਆ, ਲੇਵਾ ਭਾਂਡਾ ਬਹੁਤ ਜ਼ਿਆਦਾ ਵੀਰੇ।
ਥਣਾਂ ਦੀ ਡਨ ਹੋਊਗੀ ਜੀ?
ਥਣਾਂ ਦੀ ਕੋਈ ਵੀ ਵੈੜ ਵੀਰੇ ਆਪਣੀ ਅਗਲੇ ਦੇ ਘਰ ਤੱਕ ਗਾਰੰਟੀ ਹੋਊਗੀ, ਅਗਲਾ ਪਾਸ ਕਰ ਲਵੇ, ਨਹੀਂ ਆ ਸਕਦਾ ਤਾਂ ਉਦੋਂ ਬਾਅਦ ਦੀ ਹੈ ਨਾ ਕੋਈ ਗਾਰੰਟੀ ਨਹੀਂ।
ਠੀਕ ਹੈ ਵੀਰੇ। ਠੀਕ ਹੈ ਵੀਰੇ, ਤੋਰ ਕੇ ਦਿਖਾ ਦਿਓ ਜੀ।
ਹਾਂਜੀ।
ਬਾਈ ਦੇ ਦੱਸਣ ਮੁਤਾਬਕ ਜੀ ਸੂਆ ਬਾਈ ਦੱਸਦਾ ਦੂਜਾ ਸੂੰਦੀ ਆ, ਫਾਰਮ ਚੋਂ ਵੈੜ ਲਈ ਆ, 18 19 ਕਿਲੋ ਬਾਈ ਨੇ ਕਹਿ ਕੇ ਦਿੱਤੀ ਆ। ਤੁਸੀਂ ਆਪਦੀ ਸਮਝ ਨਾਲ ਲੈ ਸਕਦੇ ਆ ਜੀ। ਲਗਭਗ ਹਫ਼ਤੇ ਦੇ ਆਸ-ਪਾਸ ਸਮਾਂ ਲੈ ਜੂ ਜੀ, 2-4 ਦਿਨ ਵੱਧ ਵੀ ਹੋ ਸਕਦੇ ਆ ਜਾਂ ਘੱਟ ਵੀ ਸਕਦੇ ਆ। ਵਜਨ ਦਾ ਅੰਤ ਕੋਈ ਨਹੀਂ ਵੀਰੇ, ਵੇਲ ਵੀ ਬਹੁਤ ਆ, ਵਜਨ ਵੀ ਬਹੁਤ ਆ, ਫੁੱਲ ਨਿੱਗਰ ਵੈੜ ਆ, ਕੋਈ ਐਵੇਂ ਲਿੱਸੀ ਫਿੱਕੀ ਮੰਨ ਕੇ ਨਾ ਜੇ। ਜੇ ਐਡੀ ਸੰਭੀ ਪਲੀ ਨੇ ਨਾ ਦਿੱਤਾ ਜੀ 18 19 ਕਿਲੋ, ਫਿਰ ਦੇਣਾ ਵੀ ਕਿਹਨੇ ਆ। ਬਾਕੀ ਥਣ ਚੈੱਕ ਕਰੋ, ਮੁੱਠੀ ਮੁੱਠੀ ਦਾ ਥਣ ਲੱਗਿਆ ਵਾ, ਪੂਰਾ ਸੋਹਣਾ ਅਡਰ ਕੁਆਲਿਟੀ ਆ, ਗੁਲਾਬੀ ਥਣਾਂ ਤੇ ਗੁਲਾਬੀ ਹਵਾਨਾ, ਬਾਲਟਿਲਾਂ ਹਵਾਨੇ 'ਚ ਬਹੁਤ ਪਈਆਂ ਨੇ ਜੀ, ਸਾਰੀਆਂ ਬਾਲਟਿਲਾਂ ਕਰਮ ਵਾਲੇ ਨੇ ਕੱਢ ਕੇ ਸੂਣਾ ਜੀ। ਬਾਕੀ ਠੰਡੀ ਸੀਲ ਆ, ਥਣਾਂ ਦੀ ਡੰਨ ਹੋਊਗੀ, ਤੁਸੀਂ ਬੇਫਿਕਰ ਹੋ ਜਾਓ ਜੀ।
ਬਰਾੜ ਦੋ ਵੈੜਾਂ ਜਿੰਨਾ ਵਜਨ ਆ ਵੀਰੇ, ਮੰਨ ਲਾ ਇੱਕ ਜਿੰਨਾ ਨਹੀਂ, ਦੋਵਾਂ ਜਿੰਨਾ ਵਜਨ ਆ।
ਸਹੀ, ਦੋ ਵੈੜਾਂ ਜਿੰਨਾ ਵਜਨ ਫੁੱਲ ਵਾ।
ਤੇ ਅਜੇ ਮੈਂ ਤੈਨੂੰ ਦਿਖਾਉਣਾ ਸੰਘਣਾ ਸ਼ਹਿਦ ਆਉਂਦਾ ਇਹ ਥਣਾਂ ਚੋਂ।
ਠੀਕ ਆ, ਹਜੇ ਤਾਂ ਫਿਰ ਖੁੱਲਾ ਹੀ ਲੈ ਜੂ ਹਫਤਾ। ਲਓ ਜੀ, ਚੈੱਕ ਕਰ ਸਕਦੇ ਹੋ ਜੀ।
ਇੱਧਰ ਵੇਖੋ ਸੰਘਣਾ ਸ਼ਹਿਦ, ਜਿੱਦਣ ਮੰਨ ਲਓ ਤਿਆਰ ਹੋਈ ਨਾ, ਗਲੀ ਢਿੱਲ ਬਾਹਲੀ ਪਈ ਆ ਵੀਰੇ ਬੇ, ਅਜੇ ਤਾਂ ਕੁਛ ਵੀ ਨਹੀਂ ਲੇਵਾ।
ਲਓ ਜੀ, ਢਿੱਲ ਚੈੱਕ ਕਰੋ, ਆਹ ਸਾਰੀ ਢਿੱਲ ਜਿੱਦੇ ਵੀਰੇ ਜਮਾ ਡਾਲਿਆਂ ਤੇ ਹੋਈ ਐਨ ਫਸੀ ਪਈ ਹੋਣੀ ਆ।
ਵੇਖੋ
ਬਾਕੀ ਡਿਮਾਂਡ ਜਮਾ ਲੈਣ ਦੇਣ ਵਾਲੀ ਜੀ ਇਹਦੀ।
ਉੱਤੋਂ ਚੜਾਈ ਚੜੂਈ ਵੱਛੀ ਦੀ ਵੇਖ ਲੈ ਵੀਰੇ ਕਿੰਨੀ ਆ। ਵੀਰੇ ਲੋਕਾਂ ਕੋ ਮੰਗਣਾ ਹੋਵੇ ਭਾਵੇਂ 75,000 ਮੁੱਲ ਕਰ ਲਈਏ, ਪਰ ਆਪਾਂ ਬਿਲਕੁਲ ਜਾਇਜ਼ ਵੱਛੀ ਦੇਵਾਂਗੇ 62,000 ਰੁਪਏ ਦੀ।
ਸਹੀ ਗੱਲ ਆ ਜੀ, ਜਾਇਜ਼ ਡਿਮਾਂਡ ਆ, ਅੱਜ ਅੱਜ ਹੀ ਮਿਲਣੀ ਆ ਇਹ, ਜਿੱਦੇ ਜਮਾ ਡਾਲਿਆਂ ਤੇ ਹੋਈ ਜਾਂ ਬੱਚਾ ਮੂਹਰੇ ਹੋਇਆ ਉਹਦੇ ਵੀਰੇ ਕਿਹਨੇ ਦੇਣੀ ਆ।
ਇਹ ਤੁਸੀਂ ਆਪ ਹੀ ਦੱਸ, ਇਹ ਅੱਜ ਅੱਜ ਦੀ ਆ, ਉਹ ਦਿਨ 75 ਦੀ ਆ ਵੀਰੇ। ਮੰਨ ਲਾ ਇਹਨੂੰ ਬਹਿਣਾ ਔਖਾ ਹੋ ਜਾਊਗਾ ਵੀਰੇ, ਇੰਨਾ ਲੇਵਾ ਕੱਢੂ ਵੇ, ਕਿੱਥੋਂ ਸਟਾਰਟ ਹੁੰਦਾ ਤੇ ਕਿੱਧਰ ਨੂੰ ਜਾਂਦੀ ਆ ਹਨਾ।
ਸਹੀ ਗੱਲ ਆ ਜੀ। ਬਾਕੀ ਬਈ ਜੇ ਪਸ਼ੂ 'ਚ ਜਾਨ ਹੋਊ ਫੇਰ ਹੀ ਦੁੱਧ ਦੇਊਗੀ, ਤੇ ਵਜਨ ਦੇ ਹਿਸਾਬ ਨਾਲ 18 19 ਕਿਲੋ ਕਹਿੰਦਾ ਵੀ ਕੀ ਆ।
ਬਸ ਇਹੀ ਗੱਲ ਆ ਵੀਰੇ।
ਹੋ ਸਕਦਾ ਕੋਈ ਵੀਰ ਵੱਧ ਹੀ ਚੋਲੇ। ਤੇ 2 ਨੰਬਰ ਵੀਰੇ ਸੂਆ ਕਿੰਨਾ ਜੀ?
ਹਾਂਜੀ, 2 ਨੰਬਰ ਵੈੜ ਨੇ ਵੀਰੇ ਦੂਜੇ ਸੂਏ ਸੂਣਾ, ਹਫ਼ਤੇ ਦੀ ਕੱਚੀ ਮੰਨ ਲਾ ਤੂੰ, ਇਹ ਨਹੀਂ ਪਤਾ ਕੋਈ 2 ਦਿਨ ਪਹਿਲਾਂ ਵੀ ਸੂ ਪਏ, ਕੋਈ ਦਿਹਾੜੀ ਉੱਤੇ ਵੀ ਲੈ ਜੇ।
ਠੀਕ ਹੈ ਵੀਰੇ, ਠੀਕ ਹੈ ਵੀਰੇ,
ਤੇ 16 ਕਿਲੋ ਦੁੱਧ ਦੱਸਿਆ ਵੀਰੇ ਮਾਲਕਾਂ ਨੇ ਪਿਛਲੇ ਸੂਏ ਦਾ।
ਠੀਕ ਹੈ ਵੀਰੇ। ਤੇ ਜਿਹੜੀ ਆ ਮਾੜੀ ਜੀ ਫੁੱਟ ਜੀ ਹੈ ਜੀ।
ਇਹ ਨਹੀਂ ਚੱਲਦੀਆਂ ਵੀਰੇ, ਮੰਨ ਲਓ ਵੀ ਵੈਸੇ ਚਲੋ ਲੱਗੀਆਂ ਹੁੰਦੀਆਂ ਗਾਵਾਂ ਦੇ, ਪਰ ਚੱਲਦੀਆਂ ਨਹੀਂ।
ਠੀਕ ਹੈ ਜੀ, ਕਿਸੇ ਕਿਸੇ ਦੇ ਆ ਜਾਂਦੀਆਂ ਹੁੰਦੀਆਂ ਗੀਆਂ।
ਹਾਂਜੀ ਹਾਂਜੀ ਹਾਂਜੀ।
ਤੋਰ ਕੇ ਦਿਖਾ ਦੀ, ਵੈਸੇ ਵੀ ਥਣਾਂ ਤੋਂ ਦੂਰ ਆ ਇਹ ਜੀ। ਸਮਾਂ ਲਗਭਗ ਇਹ ਵੀ ਇੰਨਾ ਕੀ ਮੰਨ ਕੇ ਚੱਲੋ ਜੀ, 2-4 ਦਿਨ ਵੱਧ ਘੱਟ ਹੋ ਸਕਦੇ ਆ।
ਵੱਡੇ ਕੱਦ ਦੀ ਆ ਵੱਛੀ ਵੀਰੇ, ਮੰਨ ਲਓ ਵਜਨ ਵਜਨ ਬਹੁਤ ਆ,
1 ਨੰਬਰ ਦੀ ਵੀ ਹਾਈਟ ਚੰਗੀ ਆ ਤੇ 2 ਦੀ ਵੀ ਚੰਗੀ ਆ। ਤਿਆਰੀ ਸੋਹਣੀ ਕਰਦੀ ਆਉਂਦੀ ਆ 16 ਕਿਲੋ ਦੀ, ਬਾਈ ਦੱਸਦਾ ਕਪੈਸਿਟੀ ਵਾਲੀ ਗਾਂ ਹੈ ਜੀ।
ਵੱਡੀ ਆ ਪੂਰੀ, ਮੰਨ ਲਓ
ਬਾਕੀ ਵੀਰੇ ਤੁਹਾਨੂੰ ਵੀ ਪਤਾ ਮੌਸਮ ਮੂਹਰੇ ਗਰਮੀ ਦਾ ਹੀ ਆਉਣਾਗਾ ਤੇ ਕਾਮਯਾਬ ਵੀ ਇਹ ਜਰਸੀ ਰਹਿਣੀ ਆ, ਕਿਉਂਕਿ ਇੱਕ ਤਾਂ ਵੀਰੇ ਦੁੱਧ ਸੰਘਣਾ ਹੁੰਦਾ ਤੇ ਦੂਜਾ ਗਰਮੀ ਮਨਾਉਂਦੀਆਂ ਘੱਟ। ਤੇ ਬਾਕੀ ਢਿੱਲਾਂ ਢੁੱਲਾਂ ਹਵਾਨੇ 'ਚ ਬਹੁਤ ਪਈਆਂ ਨੇ ਜੀ, ਸਾਰੀਆਂ ਵਾਲ ਢਿੱਲਾਂ ਕਰਮ ਵਾਲੇ ਨੇ ਕੱਢ ਕੇ ਸੂਣਾ।
ਲੇਵਾ ਬਹੁਤ ਕੱਢ ਜਾਣਾ ਬਰਾੜੇ ਨੇ, ਆ ਢਿੱਲ ਢੁੱਲ ਸਾਰੀ ਕੱਢ ਜਾਣੀ ਆ ਜੇ।
ਲਓ ਜੀ, ਕਰ ਲਓ ਜੀ ਚੈੱਕ।
ਹਾਂਜੀ, ਬਾਕੀ ਠੰਡੀ ਸੀਲ, ਇਹ ਨਹੀਂ ਮੰਨ ਲਾ ਲੱਤ ਲੁੱਤ ਨਹੀਂ ਮਾਰਦੀਆਂ, ਜਿੱਦਾਂ ਮਰਜ਼ੀ ਬੈਠੇ ਰਹੋ।
ਠੀਕ ਹੈ ਵੀਰੇ, ਥੋੜਾ ਜਿਹਾ ਕੈਮਰੇ ਤੋਂ ਡਰਦੇ ਆ ਜੀ ਪਸ਼ੂ। ਡਿਮਾਂਡ ਕੀ ਰਹਿਣ ਵਾਲੀ ਹੈ ਜੀ ਇਹਦੀ?
ਇਹਦਾ ਵੀਰੇ 44,000 ਚੋਂ ਮਾਨਤਾਨ ਕਰ ਦਾਂਗੇ।
ਜੋੜਾ ਲੈ ਜੇ ਸੱਜਣ ਕੋਈ ਜੀ।
ਰੇਟ ਪਹਿਲਾਂ ਵੀ ਬਰਾੜ ਆਪਣੇ ਜਾਇਜ਼ ਆਉਣ, ਮੰਨ ਲਓ ਕੋਈ 62,000 ਦੀ ਵੱਛੀ ਦਾ ਕੋਈ ਰੇਟ ਥੋੜਾ ਕਰੂਗਾ ਹਨਾ, ਬਾਕੀ ਚਲੋ ਕੋਈ 1500 ਵੱਧ ਮਾਨਤਾਨ ਹੋ ਜਾਊਗਾ।
ਨਹੀਂ ਦਿੰਦਾ ਬਾਈ, ਸਹੀ ਗੱਲ ਹੈ ਜੀ, ਜ਼ਿਆਦਾ ਮਾਨਤਾਨ ਹੋ ਜੂ।
ਹਾਂਜੀ, 44 ਚੋਂ ਮਾਨਤਾਨ ਹੋ ਜਾਊਗਾ ਜੀ।
ਇਹਦਾ 44 ਜੀ, 44,000 ਚੋਂ ਮਾਨਤਾਨ ਹੋ ਜੂਗਾ। ਤੇ 3 ਨੰਬਰ ਦਾ ਵੀਰੇ ਸੂਆ ਕਿੰਨਾ ਜੀ?
ਇਹ ਵੱਛੀ ਨੇ ਵੀਰੇ ਦੂਜੇ ਸੂਏ ਸੂਣਾ ਵਾ, 15 ਕਿਲੋ ਦੁੱਧ ਦੱਸਿਆ ਪਹਿਲੇ ਸੂਏ ਦਾ, ਬਰੀਡ ਕੁਆਲਿਟੀ ਦਾ ਅੰਤ ਹੀ ਹੈ ਨਹੀਂ ਇੰਨੀ ਆ।
ਠੀਕ ਹੈ, ਠੀਕ ਹੈ ਵੀਰੇ, ਸਹੀ ਗੱਲ ਹੈ ਜੀ।
ਤੇ ਜਿਹੜਾ ਮੰਨ ਕੇ ਚਲੋ ਦਿਨ ਇਹਦੇ 15 ਦਿਨਾਂ ਦੇ ਆਸੇ-ਪਾਸੇ ਲਊਗੀ ਇਹ।
15 ਦਿਨਾਂ ਦੇ ਲੈ ਜੀ।
ਹਾਂਜੀ,
ਠੀਕ ਹੈ ਜੀ, ਤੋਰ ਕੇ ਦਿਖਾ ਦਿਓ। ਦਿਨ ਜ਼ਰੂਰ 2-4 ਦਿਨ ਵੱਧ ਘੱਟ ਹੋ ਸਕਦੇ ਆ ਜੀ। ਕੁਆਲਿਟੀ ਬਹੁਤ ਆ, ਕੱਚੀ ਕੱਚੀ ਅੱਜ ਤੁਹਾਨੂੰ ਮਿਲ ਜਾਣੀ ਭਾਅ ਚ।
ਦੇਖੋ ਬੂਥੀ ਬਾਥੀ ਬੜੀ ਚੰਗੀ ਆ ਵੀਰੇ ਬੱਚੀ ਦੀ।
ਤੇ ਜਿੱਦੇ ਵੀਰੇ ਤਿਆਰ ਹੋ ਗਈ, ਐਡੀ ਬਰੀਡ ਵਾਲੀ ਵੱਛੀ ਦੇਣੀ ਵੀ ਕਿਹਨੇ ਆ, ਤੇ ਜਿਹੜਾ ਦੇਊਗਾ ਤਾਂ ਲੱਖ ਮੰਗੂ ਉਹਦਾ। ਅੱਜ ਤੁਹਾਨੂੰ ਛੋਟੇ ਜਿਹੇ ਮੁੱਲ 'ਚ ਦਵਾ ਦੇਣੀ ਆ। ਸੰਭੀ ਪਲੀ ਚੰਗੀ ਆ, ਚਾਰੂ ਚੂਰੂ ਫੁੱਲ ਆ ਜੀ। ਆੜਤੀ ਦੇ ਸਰਾਣੇ ਵਾਂਗੂ ਢੱਡ ਕਰੀ ਫਿਰਦੀ ਆ ਕਰਮ ਵਾਲੀ, ਖਾ ਖਾ ਕੇ ਆਏ ਨੀ ਬਈ ਕੋਈ ਖਾਊਗੀ ਨਾ ਜਾਂ ਚਾਰੂ ਨਾ ਹੋਊਗੀ। ਫੁੱਲ ਰਾਜੀ ਆ, ਫੁੱਲ ਸੰਭੀ ਪਲੀ ਆ। ਸਮਾਂ ਜ਼ਰੂਰ 15-16 ਦਿਨ ਖੁੱਲੇ ਹੀ ਲੈ ਜੂਗੀ। ਬਾਕੀ ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ, ਹੱਥੀ ਚਵਾਈ ਵਾਲਾ ਥਣ ਆ ਜੀ। ਢਿੱਲਾਂ ਬਹੁਤ ਪਈਆਂ ਨੇ ਜੀ। ਇੱਕ ਹਿਸਾਬ ਦਾ ਮੰਨ ਕੇ ਚੱਲੋ ਬਈ ਹਵਾਨਾ ਸ਼ੁਰੂ ਹੀ ਕੀਤਾ। ਤੇ ਇਹਦੀ ਕੱਚੀ ਕੱਚੀ ਦੀ ਡਿਮਾਂਡ ਜੀ?
ਇਹਦਾ 50 ਚੋਂ ਬਰਾੜ ਮਾਨਤਾਨ ਹੋ ਜੂ ਵੀਰੇ। ਵੱਛੀ ਮੰਨ ਕੇ ਚਲੋ ਤੈਨੂੰ ਵੀ ਪਤਾ ਕਿੰਨੇ ਰੁਪਈਆਂ ਦੀ ਆ। ਠੀਕ ਆ, ਵੱਡੀ ਵੱਛੀ ਆ, ਕੁਆਲਿਟੀ ਬਰੀਕ ਵੱਛੀ ਆ, ਦੁੱਧ ਵਾਲੇ ਅੰਗਾਂ ਵਾਲੀ ਆ।
ਸਹੀ ਗੱਲ ਆ ਜੀ, ਬਰੀਕ ਬੱਚੀ ਆ, ਹਾਈਟ ਉਹ 1 ਤੇ 2 ਨੰਬਰ ਨਾਲੋਂ ਥੋੜਾ ਉੱਚੀ ਆ, ਵੱਡੀਆਂ ਹੀ ਆ।
ਹਾਇਰ ਚ ਮੰਨ ਲਾ ਵੀ ਸਾਰੀਆਂ 4-5 ਵੱਡੀਆਂ ਹੀ ਆ ਵੀਰੇ ਮੰਨ ਲਓ।
ਠੀਕ ਹੈ ਵੀਰੇ।
ਹਾਂਜੀ,
ਤੇ 4 ਨੰਬਰ ਦਾ ਸੂਆ ਕਿੰਨਾ ਜੀ?
ਇਹਨੇ ਵੈੜ ਨੇ ਦੂਜੇ ਸੂਏ ਸੂਣਾ ਵੀਰੇ, ਮੰਨ ਲਾ 12 ਤੋਂ 15 ਦਿਨ ਇਹ ਵੀ ਲਊਗੀ।
ਠੀਕ ਹੈ ਜੀ, ਠੀਕ ਹੈ ਵੀਰੇ,
ਠੀਕ ਆ ਜੀ, ਜਿਹੜਾ 15 ਤੋਂ 16 ਕਿਲੋ ਦੁੱਧ ਦੱਸਿਆ ਵੀਰੇ ਪਿਛਲੇ ਸੂਏ ਦਾ।
ਠੀਕ ਹੈ ਜੀ।
ਹਾਂਜੀ,
ਤੋਰ ਕੇ ਦਿਖਾ ਦੀ। ਰੰਗ ਪ੍ਰਿੰਟ ਬਰੀਡ ਦੀ ਇਹ ਵੀ ਚੰਗੀ ਆ, 12 ਤੋਂ 15 ਦਿਨਾਂ ਦੀ ਕੱਚੀ ਆ ਜੀ। ਥਣਾਂ ਦੇ ਸਹੀ ਗੱਲ ਆ, ਵਜਨ ਵੀ ਚੰਗਾ।
ਵਜਨ ਬਹੁਤ ਆ ਵੀਰੇ ਵੱਛੀ ਦਾ।
ਥਣ ਤੁਹਾਨੂੰ ਨੇੜੇ ਤੋਂ ਚੈੱਕ ਕਰਾ ਦਿੰਨੇ ਆ, ਕੱਲਾ ਕੱਲਾ ਨਿਖੜਮਾ ਥਣ ਆ ਜੀ। ਬਾਕੀ ਸੰਭੀ ਪਲੀ ਚੰਗੀ ਆ, ਸ਼ਾਈਨਿੰਗ ਵਾਲੀ ਸਕਿਨ ਆ, ਫੇਸ ਕੁਆਲਿਟੀ ਸੋਹਣੀ, ਛੋਟਾ ਜਿਹਾ ਕੰਨ ਆ, ਬਰੀਡ ਦੇ ਪੱਖ ਤੋਂ ਪੂਰੀ ਚੰਗੀ ਆ ਜੀ। ਥੋੜਾ ਜਿਹਾ ਡੱਬ ਹੁੰਦਾਗਾ, ਕਿਸੇ ਕਿਸੇ ਜਰਸੀ 'ਚ ਆ ਜਾਂਦਾ ਹੁੰਦਾ ਜੀ ਡੱਬ, ਪਰ ਜੇ ਬਰੀਡ ਦੀ ਗੱਲ ਕਰਗੇ ਤਾਂ ਨਿਸ਼ਾਨੀਆਂ ਕਰਮ ਵਾਲੀ 'ਚ ਬਹੁਤ ਨੇ ਜੀ।
ਢਿੱਲਾਂ ਬਹੁਤ ਪਈਆਂ ਨੇ, 12 ਤੋਂ 15 ਦਿਨਾਂ ਦੀ ਕੱਚੀ ਆ ਜੀ।
ਲੇਵਾ ਤਾਂ ਬਾਹਲਾ ਜ਼ਿਆਦਾ ਹੀ ਕੱਢੂਗੀ ਬਰਾੜ, ਮੰਨ ਲਾ ਇੰਨੀ ਢਿੱਲ ਆ ਬੱਚੀ ਦੀ ਹੋਊਗਾ ਵੀ।
ਸਹੀ ਗੱਲ ਆ ਜੀ, ਹੋਊ ਵੀ ਫਿਟਨੈਸ ਵਾਲਾ, ਕੋਈ ਆਏ ਨਹੀਂ ਵੀਰੇ ਟੁੱਟ ਮਾਲੇਵਾ ਹੋਊਗਾ।
ਹਾਂਜੀ
ਤੇ ਇਹਦੀ ਡਿਮਾਂਡ ਵੀਰੇ ਅੱਜ ਦੀ?
ਬਰਾੜ, ਇਹਦਾ ਵੀ ਕੱਚੀ ਕੱਚੀ ਦਾ ਵੀਰੇ ਅੱਜ 48 ਚੋਂ ਮਾਨਤਾਨ ਕਰ ਦਾਂਗੇ।
ਠੀਕ ਆ ਜੀ, 48,000 ਚੋਂ ਮਾਨਤਾਨ ਹੋ ਜੂ, ਜਾਇਜ਼ ਡਿਮਾਂਡ ਆ, ਛੋਟੇ ਛੋਟੇ ਭਾਈ ਆ, ਇਹ ਕੱਚਿਆਂ ਦੀ ਡਿਮਾਂਡ ਹੀ ਆ।
ਹਾਂਜੀ
ਜੇ ਕੱਲ ਨੂੰ ਪਸ਼ੂ ਵੀਰੇ ਤਿਆਰ ਹੁੰਦਾ ਫਿਰ ਤੁਹਾਨੂੰ ਵੀ ਪਤਾ ਇਹ ਭਾਅ ਚ ਕਿਹਨੇ ਦੇਣੀ ਆ। 5 ਨੰਬਰ ਦਾ ਸੂਆ ਕਿੰਨਵਾਂ ਵੀਰੇ?
ਬਰਾੜ ਵੀਰੇ, ਇਹਨੇ ਤੀਜੇ ਸੂਏ ਸੂਣਾ ਵਾ, ਦਿਨ ਇਹ ਵੱਧ ਤੋਂ ਵੱਧ ਹਫਤਾ।
ਠੀਕ ਆ ਜੀ, ਠੀਕ ਆ ਜੀ,
ਠੀਕ ਹੈ ਜੀ, ਤੇ 16 ਕਿਲੋ ਦੁੱਧ ਦੱਸਿਆ ਦਾ ਮਗਰਲੇ ਸੂਏ ਦਾ।
ਠੀਕ ਹੈ ਵੀਰੇ,
ਸੂਆ ਤੀਜਾ, ਪਰ ਵਜਨ ਵੁਜਨ ਤੇ ਲੰਮੀ ਲੰਮੀ ਬਹੁਤ ਆ ਗਾਂ।
ਵਜਨ ਚੰਗਾ ਜੀ।
ਹਾਂਜੀ
ਸੂਆ ਤੀਜਾ ਸੂੰਦੀ ਆ ਜੀ, ਸਮਾਂ ਲਗਭਗ ਹਫਤਾ ਲੈ ਜੂਗੀ ਜੀ। ਮਿਲਕ ਰਿਕਾਰਡ ਵੀ ਚੰਗਾ ਦੱਸਿਆਗਾ, ਜਿਹੜੇ ਹਿਸਾਬ ਨਾਲ ਵਜਨ ਆ ਵੀਰੇ ਦਿੱਤਾ ਹੋਊਗਾ, ਕੋਈ ਸ਼ੱਕ ਵਾਲੀ ਕੋਈ ਆਏ ਨਹੀਂ ਵੀਰੇ। ਛੋਟੀਆਂ ਛੋਟੀਆਂ ਜਿਹੜੀਆਂ ਹੁੰਦੀਆਂ ਹੈਗੀਆਂ, ਚੰਗੇ ਕੱਦ ਵਾਲੀਆਂ, ਬੇਲ ਵੀ ਚੰਗੀ ਆ ਜੀ। ਬਾਕੀ ਥਣਾਂ ਦੇ ਸਾਈਜ਼ ਵੀ ਸੋਹਣੇ ਆ ਤੇ ਭਾਅ ਮਿਲ ਜਾਣੇ ਤੁਹਾਨੂੰ ਅੱਜ ਛੋਟੇ ਛੋਟੇ ਜੇ। ਤੇ ਡਿਮਾਂਡ ਇਹਦੀ ਵੀਰੇ?
ਡਿਮਾਂਡ ਬਰਾੜ ਵੀਰੇ ਮੰਗਣ ਨੂੰ ਭਾਵੇਂ ਇਹਦਾ ਕੁਛ ਮਰਜੀ 42 45 ਮੰਗ ਲਈਏ, ਬਿਲਕੁਲ ਜਾਇਜ਼ 38,000 ਦੀ ਵੈੜ ਦੇ ਦਾਂਗੇ।
ਠੀਕ ਹੈ ਜੀ, 38,000 ਦੀ ਬਾਈ ਕਹਿੰਦਾ ਵੈੜ ਦੇ ਦਾਂਗੇ ਜੀ ਅੱਜ ਅੱਜ।
ਥਣ ਲੇਵਾ ਵੇਖ ਲੈ ਕਿੰਨਾ ਠੰਡੀ ਸੀਲ ਆ, ਬਹੁਤ ਸੋਹਣੇ ਥਣ ਲੱਗੇ ਆ, ਮੰਨ ਲਓ ਸਾਊ ਸੀਲ ਆ।
ਬਾਕੀ ਚੰਗੀ ਆ। ਠੀਕ ਹੈ ਵੀਰੇ, ਠੀਕ ਹੈ ਬਾਈ।
ਹਾਂਜੀ
ਬਾਕੀ ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹਿਣਾ। ਨਗ ਹੋ ਗਏ 5 ਵੀਰੇ ਤੇ 6 ਨੰਬਰ ਵੀਰੇ ਸੂਆ ਕਿੰਨਵਾਂ ਜੀ?
ਪੰਜ ਹੋ ਗਏ ਵੀਰੇ। ਇਹ 6 ਨੰਬਰ ਵੀਰੇ ਪਹਿਲਾ ਸੂਆ ਸੂਈ ਆ ਬੱਚੀ, ਦੰਦ ਨਹੀਂ ਦੇਖੇਗੇ ਮੈਂ ਐਵੇਂ ਤੈਨੂੰ ਕਹਿ ਦਾਂ।
ਦੰਦੋ ਜੀ।
ਇਹਦੇ 50 ਦਿਨ ਹੋ ਗਏ ਟੀਕਾ ਲੱਗੇ ਨੂੰ, ਮਾਲਕਾਂ ਦੇ ਦੱਸਣ ਮੁਤਾਬਕ ਆਪਾਂ ਖਾਲੀ ਕਰਕੇ ਲਈ, ਖਾਲੀ ਕਰਕੇ ਦੇਣੀ ਆ।
ਠੀਕ ਹੈ ਜੀ, ਠੀਕ ਹੈ ਵੀਰੇ,
ਇਹਦਾ ਦੁੱਧ ਸੀ ਵੀਰੇ 7 ਕਿਲੋ, ਵੱਛੀ ਨਹੀਂ ਦਿੱਤੀ ਨਾਲ ਬੰਦਿਆਂ ਨੇ, ਪਰ ਆਪਣੇ ਕੋਲੇ 5 ਕਿਲੋ ਦੁੱਧ ਕੱਢਿਆ ਇਹਨੇ।
ਠੀਕ ਹੈ ਵੀਰੇ, 5 ਕਿਲੋ ਜੀ।
ਹਾਂਜੀ ਤੇ ਬੱਚੇ ਦਾ ਹੇਰਵਾ ਜਿਹਾ ਕੀਤਾ ਜਿੱਦਾਂ ਇਹਨੇ ਓਪਰਾ ਕੀਤਾ।
ਠੀਕ ਹੈ ਵੀਰੇ, ਥੋੜਾ ਜਿਹਾ ਉੱਪਰ ਕਰ ਗਈ।
ਹਾਂਜੀ ਥਣਾਂ ਦੀ ਡੰਨ ਭੂਰ ਛਿੱਟੇ ਦੀ ਗਾਰੰਟੀ ਹੋਊਗੀ।
ਠੀਕ ਹੈ ਜੀ, ਥਣਾਂ ਦੀ ਡਨ ਆ ਵੀਰੇ। ਇਹਦਾ ਛੋਟਾ ਜਿਹਾ ਭਾਅ ਫਿਰ?
ਇਹ ਵੱਛੀਆਂ ਵਾਲਾ ਭਾਈ ਆ, ਮੰਗਣ ਨੂੰ ਭਾਵੇਂ 30 32 ਕੁਛ ਮਰਜ਼ੀ ਮੰਗੀ ਜਾਈਏ, ਪਰ ਆਪਾਂ 28,000 ਦੀ ਵੈੜ ਦੇ ਦੇਣੀ ਹੈ।
ਠੀਕ ਹੈ, 28,000 ਦੀ ਦੇ ਦਾਂਗੇ ਜੀ।
ਨਾਲੇ ਤਾਂ ਚਲੋ ਖਰਚਾ ਪਾਣੀ ਕੱਢੀ ਜਾਊਗੀ ਹਨਾ, ਤੇ ਜੇ ਆਪਾਂ ਵੱਛੀ ਵੀ ਏਡੀ ਲਈਏ ਵੀਰੇ 25,000 ਤੋਂ ਘੱਟ ਵੱਛੀ ਨਹੀਂ ਦਿੰਦਾ ਕੋਈ, ਖਾਲੀ ਮਿਲੂਗੀ।
ਸਹੀ ਗੱਲ ਆ ਜੀ। ਉਹ ਵੀਰੇ ਖਾਲੀ ਮਿਲੂਗੀ, ਇਹਨੇ ਆਪਦਾ ਖਰਚਾ ਕੱਢੀ ਜਾਣਾ ਜੀ। ਚਲੋ ਦੁੱਧ ਦਾ ਵੱਧ ਜੂਗੀ ਥੋੜਾ ਜਿਹਾ, ਬੱਚੇ ਦਾ ਕਰ ਗਈ ਤੇ ਨਵੇਂ ਥਾਂ ਦਾ ਕਰ ਗਈ ਆ।
ਤੇ ਜੇ ਬਰੀਡ ਬਰੂਡ ਤੇ ਬਾਹਲੀ ਜ਼ਿਆਦਾ ਚੰਗੀ ਆ ਵੱਛੀ ਵੀਰੇ,
ਸਹੀ ਗੱਲ ਆ, ਬਰੀਡ ਬਹੁਤ ਆ ਜੀ। ਸੂਆ ਪਹਿਲਾ, ਸਾਂਭਣ ਵਾਲੀ ਚੀਜ਼ ਆ, ਜੇ ਕਿਸੇ ਨੇ ਖਾਲੀ ਬੱਚੀ ਸਾਂਭਣੀ ਹੋਵੇ।
ਦੇਖੋ ਕੁਆਲਿਟੀ। ਇਹ ਨੈਟ ਹੀ ਵੀਰੇ ਮੰਨ ਲਾ ਬਰਾ 28 ਦੀ ਆ ਵੱਛੀ, ਮੰਨ ਲਾ ਭਰਾ ਨਾ ਕੋਈ ਵੱਧ ਘੱਟ ਵਾਲਾ ਨਾ ਫੋਨ ਲਾਵੇ।
ਸਹੀ ਗੱਲ ਆ ਜੀ। ਠੀਕ ਹੈ ਜੀ, ਫੈਕਸ ਆ, ਪਰ ਸ਼ਾਈਨਿੰਗ ਬਹੁਤ ਆ ਜੀ ਵੈੜ ਦੀ।
ਹਾਂਜੀ ਵੱਛੀ ਦੇਖ ਲੱਗਣੀ ਚੰਗੀ
ਸ਼ਾਈਨਿੰਗ ਬਰੀਡ ਦਾ ਅੰਤ ਕੋਈ ਨਹੀਂ। ਦੁੱਧ ਮਾਲਕਾਂ ਨੇ ਤਾਂ 7 ਕਿਹਾ ਸੀਗਾ ਜੀ, ਪਰ ਬਾਈ ਕਹਿੰਦਾ ਆਪਾਂ ਉਹ ਗੱਲ ਨਹੀਂ, 5 ਕਿਲੋ ਨਿਕਲਿਆ ਕਿਉਂਕਿ ਬੱਚੇ ਦਾ ਕਰ ਗਈ ਥੋੜਾ ਜਿਹਾ।
ਵੱਛੀ ਨਹੀਂ ਉਹਨਾਂ ਨੇ ਨਾਲ ਦਿੱਤੀ ਆਪਾਂ ਨੂੰ।
50 ਦਿਨਾਂ ਦੀ ਇਹ ਆਈ ਹੋਈ ਆ, ਤੁਸੀਂ ਖਾਲੀ ਮੰਨ ਕੇ ਆ ਜਾਓ। ਜੇ ਖਾਲੀ ਵੱਛੀ ਸਾਂਭਣ ਨਾਲੋਂ ਕਿਤੇ 100 ਗੁਣਾ ਚੰਗੀ ਆ, ਖਰਚਾ ਇਹਦਾ ਕੋਈ ਨਹੀਂ। ਤੇ ਜੇ ਗੱਭਣ ਨਿਕਲਿਆ ਹੀ ਤਾਂ ਧੰਨ ਧੰਨ ਹੋ ਜਾਣੀ ਆ ਵੀਰੇ। 28,000 ਚੋਂ ਮਾਣ ਤਾਣ ਹੋ ਜਾਊਗਾ ਜੀ। ਤੇ ਅੱਗੇ ਨਗ ਆ ਗਿਆ ਵੀਰੇ 7 ਨੰਬਰ ਸੂ।
7 ਨੰਬਰ ਵੱਛੀ ਪਹਿਲਾ ਸੂਆ ਬਰਾੜ ਵੀਰੇ, ਹਫ਼ਤੇ ਦੀ ਕੱਚੀ ਆ ਮੰਨ ਲਓ।
ਠੀਕ ਹੈ ਜੀ, ਠੀਕ ਹੈ ਜੀ,
ਤੇ ਦੁੱਧ ਚਲੋ ਹਨਾ ਜਿਹੜਾ ਸੇਵਾ ਦਾ, ਇਹ ਤਾਂ ਪਹਿਲਾਂ ਤਾਂ ਆਪਾਂ ਕਹਿ ਹੀ ਨਹੀਂ ਸਕਦੇ, ਥੋੜੀ ਜਿਹਾ ਸਾਂਭੀ ਘੱਟ ਆ ਵੀਰੇ ਇਹ ਵੱਛੀ।
ਥੋੜੀ ਜੀ ਘੱਟ ਸੇਵਾ ਵਾਲੇ ਘਰੋਂ ਆਈ, ਸੰਭੀ ਘੱਟ ਆ ਜੀ।
ਹਾਂਜੀ
ਜਿਹੜੀ ਗੱਲ ਆਪਾਂ ਦੱਸ ਕੇ ਦੇਣੀ ਆ, ਸੰਭੀ ਘੱਟ ਆ ਬਾਈ ਦੱਸਦਾ ਥੋੜੀ ਜੀ, ਤੇ ਜੇ ਸੰਭੀ ਹੁੰਦੀ ਫਿਰ ਭਾਅ ਵੀ ਉਹ ਜਿਹਾ ਹੋ ਜਾਣਾ ਸੀ, ਤੇ ਭਾਅ ਵੀ ਇਹਦਾ ਫਿਰ ਘੱਟ ਸੰਭੀ ਵਾਲਾ ਹੀ ਹੋਣਾ ਹੈਗਾ।
ਉਹ ਜਾ ਜਾਣੀ। ਹਾਂਜੀ ਇਹ ਵੱਛੀ ਦੇ ਦਾਂਗੇ ਬਰਾੜ ਆਪਾਂ 34,000 ਦੀ ਵੱਛੀ ਦੇ ਦਾਂਗੇ ਵੀਰੇ।
34,000 ਦੀ।
ਹਾਂਜੀ
ਠੀਕ ਆ ਜੀ, ਜਮਾ ਜਾਇਜ਼ ਜੀ ਡਿਮਾਂਡ ਆ, 34,000 ਦੀ ਦੇ ਦਾਂਗੇ।
ਕੱਦ ਕੁੱਦ ਪੂਰਾ ਵਾ, ਬਰੀਡ ਕੁਆਲਿਟੀ ਵਧੀਆ।
ਦੁੱਧ ਤੁਸੀਂ ਆਪਦੇ ਹਿਸਾਬ ਨਾਲ ਚੈੱਕ ਕਰ ਲਓ ਬਈ ਆਪਾਂ ਕਿੰਨਾ ਚੋ ਸਕਦੇ ਆ ਜੀ।
ਬਾਕੀ ਬਰੀਡ ਚੰਗੀ ਆ ਜੀ, ਥੋੜੀ ਜਿਹੀ ਘੱਟ ਸੇਵਾ ਵਾਲੇ ਘਰੋਂ ਆਈ ਆ।
ਲੇਵਾ ਲੂਆ ਬੂਰਾ ਸੋਹਣਾ ਵਾ।
ਸਹੀ ਗੱਲ ਆ, ਲੇਵਾ ਬਰੀਕੀਆਂ ਬਹੁਤ ਨੇ, ਵੈੜ ਥੋੜੀ ਜਿਹੀ ਲਿੱਸੀ ਆ, ਬਾਕੀ ਬਾਈ ਸੇਵਾ ਵਾਲੇ ਘਰੇ ਜਾਵੜੀ ਭਰ ਜਾਣੀ ਆ।
ਹਾਂਜੀ।
34-35 ਹਜ਼ਾਰ ਚ ਅੱਜ ਕੱਲ ਆਉਂਦਾ ਵੀ ਕੀ ਆ, ਵਿੱਚੋਂ ਫੇਰ ਵੀ ਲੈਸ ਹੋ ਜਾਊਗਾ ਆਏ ਗਏ ਸੱਜਣ ਦਾ। ਨੰਬਰ ਠੀਕ ਹੈ ਜੀ,
ਜਾਇਜ਼ ਮਾਨ ਤਾਨ ਹੋ ਜਾਊਗਾ ਬਰਾੜ ਹਨਾ, ਜਿਹੜਾ ਵੀ ਆਪਣੇ ਰੇਟ ਦਾ ਚਲੋ ਉਹਨੇ ਕੀ ਆ ਹਨਾ, ਵੀ 5-4 ਹਜ਼ਾਰ ਦੇ ਫਰਕ ਵਾਲੇ ਹੈ ਨਹੀਂਗੇ।
ਸਹੀ ਗੱਲ ਹੈ ਜੀ। ਚਲੋ ਬਾਕੀ ਮਾੜਾ ਮੋਟਾ ਮਾਣ ਤਾਣ ਜ਼ਰੂਰ ਹੋ ਜਾਊਗਾ ਜੀ।
ਹਾਂਜੀ
ਅੱਗੇ ਵੀਰੇ ਆ ਗਿਆ ਨਗ 8 ਨੰਬਰ ਜੀ, ਸੂਆ ਕਿੰਨਾ ਜੀ ਇਹਦਾ?
ਹਾਂਜੀ। ਇਹ ਵੈੜ ਨੇ ਬਰਾੜ ਦੂਜੇ ਸੂਏ ਵੀਰੇ ਸੂਣਾ ਵਾ ਤੇ 20 ਦਿਨ ਦੀ ਕੱਚੀ ਆ।
ਠੀਕ ਹੈ ਜੀ, 20 ਦਿਨ ਦੀ। ਠੀਕ ਹੈ ਜੀ, ਠੀਕ ਹੈ ਵੀਰੇ,
ਹਾਂਜੀ, ਮਾਲਕਾਂ ਦੇ ਦੱਸਣ ਮੁਤਾਬਕ ਤੇ 14 ਤੋਂ 15 ਕਿਲੋ ਦੁੱਧ ਦੱਸਿਆ ਜਿਹੜਾ ਮਾਲਕਾਂ ਨੇ ਪਾਇਆ ਪਿਛਲੇ ਸੂਏ ਨੇ।
ਠੀਕ ਹੈ ਜੀ।
ਕੁਆਲਿਟੀ ਵਜਨ ਬਹੁਤ ਆ ਵੱਛੀ ਦਾ, ਬਸ ਕੱਚੀ ਕੱਚੀ ਵਾਲੀ ਕਮੀ ਹੈ ਇਹਦੇ ਚ।
ਕੱਚੀ ਕੱਚੀ ਆ, ਪਰ ਵੀਰੇ ਫਾਇਦਾ ਵੀ ਹੋ ਜਾਣਾ ਜਿਹੜਾ 20 ਦਿਨ ਸਾਂਭ ਲੂ।
ਮਿਲਣੇ ਵੀ ਬਈ ਅੱਜ ਬਹੁਤ ਭਾਅ ਚ ਦੇਣੀ ਆ।
ਮਿਲ ਵੀ ਕੀ ਭਾਅ ਦਾ ਛੋਟਾ ਜਿਹਾ ਫਿਰ?
ਹਾਂਜੀ, ਇਹਦਾ ਮੰਗਣ ਨੂੰ ਭਾਵੇਂ 40 ਮੁੱਲ ਕਰ ਲਈਏ ਵੀਰੇ, 38,000 ਦੀ ਵੱਛੀ ਦੇ ਦਾਂਗੇ, ਪਰ ਸੌਖੀ ਜੀ ਵੱਛੀ 47 48,000 ਦੀ ਵਿਕਣ ਵਾਲੀ ਆ।
ਠੀਕ ਹੈ ਜੀ, ਹੈਗੀ ਆ ਵੀਰੇ, ਪਰ ਵੀਰੇ ਨਾਲ ਦੀ ਨਾਲ ਤੋਰ ਦੀ।
ਕੈਮਰਾ ਮਾਰ ਕੇ ਦਿਖਾ ਦੇ ਕੁਆਲਿਟੀ ਕਿੰਨੀ, ਵਜਨ ਕਿੰਨਾ। ਹਾਂਜੀ,
ਫਾਇਦਾ ਇਹ ਹੋ ਜਾਣਾ ਬਈ ਜੇ ਕਿਸੇ ਦਾ ਥੋੜਾ ਜਿਹਾ ਬਜਟ ਘੱਟ ਆ ਤੇ ਛੋਟੇ ਬਜਟ 'ਚ ਚੰਗੀ ਗਾਂ ਆ ਜਾਣੀ ਆ।
10-12 ਹਜ਼ਾਰ ਮੰਦੀ ਮਿਲ ਜਾਣੀ ਵੀਰੇ ਅੱਜ।
ਇੱਕ ਤਾਂ ਵੀਰੇ ਫਾਇਦਾ ਇਹ ਹੋਊਗਾ, ਤੁਸੀਂ ਆਪਦੇ ਹਿਸਾਬ ਨਾਲ ਸਾਂਭ ਲਓਗੇ, ਜਿਹੋ ਜਿਹਾ ਸਾਂਭ ਲਓਗੇ ਉਹੋ ਜਿਹੀ ਤਿਆਰੀ ਕਰ ਲਓ, ਕਿਉਂਕਿ ਦਿਨ 20 ਪਏ ਆ ਜੀ ਤੇ ਲਾਸਟ ਹੀ ਮਹੀਨਾ ਸਾਂਭਣ ਦਾ ਹੁੰਦਾਗਾ। 20 ਦਿਨ ਜਿੰਨੀ ਮਰਜ਼ੀ ਸੇਵਾ ਕਰ ਲਿਓ, ਮੁੱਲ ਮੋੜ ਕੇ ਜਾਊਗੀ ਤੇ ਮਿਲਣੀ ਵੀ ਭਾਅ ਚ ਆ ਜੀ।
ਲੇਵੇ ਵਾਲਾ ਐਂਡ ਹੀ ਕਰਾ ਦੂ ਬਰਾੜ, ਇੰਨੀ ਢਿੱਲ ਆ ਵੀਰੇ ਇਹਦੇ ਲੇਵੇ ਚ,
ਸਹੀ ਗੱਲ ਆ ਜੀ, ਝੋਲੀ ਸੋਹਣੀ ਆ, ਥਣ ਕੱਲਾ ਕੱਲਾ ਨਿਖੜਮਾ, ਥਣਾਂ ਦੀ ਡੰਨ ਹੋਊਗੀ, ਉਹਦੇ ਵਾਲੇ ਪਾਸੋਂ ਬੇਫਿਕਰ ਹੋ ਜਿਓ। ਇਹਦੀ ਡਿਮਾਂਡ 38,000 ਰੁਪਿਆ। ਬਾਕੀ ਜਿਹਨੂੰ ਕੋਈ ਵੀ ਨਗ, ਸਹੀ ਗੱਲ ਆ ਜੀ, ਚੈੱਕ ਕਰ ਸਕਦੇ ਹੋ।
ਬਹੁਤ ਸੋਹਣਾ ਲੇਵਾ ਕੱਢੂਗੀ ਵੇਲਾ, ਢਿੱਲ ਕਿੰਨੀ ਆ ਵੱਛੀ ਦੀ, ਬੜਾ ਵੱਡਾ ਕੱਢੂਗੀ ਮੰਨ ਲਾ ਲੇਵਾ, ਸੋਹਣੇ ਥਣ ਲੱਗੇ ਐਨ।
ਜਿਹਨੂੰ ਕੋਈ ਵੀ ਨਗ ਆਊਗਾ ਪਸੰਦ ਜੀ, ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹਿਣਾ ਜੀ। ਧੰਨਵਾਦ ਜੀ।